ਸਿਟੀਜਨ ਅਵੇਅਰਨੈਸ ਗਰੁੱਪ ਚੰਡੀਗੜ੍ਹ ਵੱਲੋਂ ਚੇਅਰਮੈਨ ਸੁਰਿੰਦਰ ਵਰਮਾ ਦੀ ਅਗਵਾਈ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਨਵੈਸਟਰ ਅਵੇਅਰਨੈਸ ਐਂਡ ਰੋਲ ਆਫ ਸੇਬੀ ਤਹਿਤ ਇੱਕ ਜਾਗਰੂਕਤਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਇਲਾਕੇ ਦੇ ਪੰਜਾਹ ਤੋਂ ਵੱਧ ਨੌਜਵਾਨ ਤੇ ਬਜ਼ੁਰਗਾਂ ਨੇ ਹਿੱਸਾ ਲਿਆ। ਇਸ ਜਾਗਰੂਕਤਾ ਪ੍ਰੋਗਰਾਮ ਦਾ ਉਦੇਸ਼ ਅੱਜ-ਕੱਲ੍ਹ ਦੇ ਸਮੇਂ ਵਿੱਚ ਇਨਵੈਸਟਮੈਂਟ ਵਿੱਚ ਆ ਰਹੀ ਦਿੱਕਤ ਜਾਂ ਹੋ ਰਹੇ ਫਰੋਡ ਬਾਰੇ ਜਾਣਕਾਰੀ ਦੇਣਾ ਸੀ, ਤਾਂ ਕਿ ਲੋਕ ਜਾਗਰੂਕ ਰਹਿ ਸਕਣ। ਇਸ ਇਸ ਸੰਬੰਧੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਸਮਾਗਮ ਵਿੱਚ ਪਾਏ ਲੋਕਾਂ ਨਾਲ ਸਾਂਝਾ ਕੀਤੇ ਤੇ ਇਨ੍ਹਾਂ ਧੋਖਿਆਂ ਤੋਂ ਕਿਵੇਂ ਬਚਣਾ ਹੈ ਤੇ ਕਿਵੇਂ ਸਹੀ ਜਗ੍ਹਾ ਆਪਣੇ ਪੈਸੇ ਦਾ ਨਿਵੇਸ਼ ਕਰਨਾ ਹੈ, ਇਸ ਬਾਰੇ ਜਾਣਕਾਰੀ ਦਿੱਤੀ ਗਈ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਮੈਂ ਸੁਰਿੰਦਰ ਵਰਮਾ, ਚੇਅਰਮੈਨ ਸਿਟੀਜ਼ਨ ਅਵੇਅਰਨੈਸ ਗਰੁੱਪ ਚੰਡੀਗੜ੍ਹ ਤੋਂ ਹਾਂ ਜੀ। ਸਾਡੀ ਜਿਹੜੀ ਇੱਕ ਐਨਜੀਓ ਹੈ, ਦੋ ਹਜ਼ਾਰ ਛੇ ਦੇ ਵਿੱਚ ਸੈਬੀ ਦੇ ਨਾਲ ਰਜਿਸਟਰਡ ਹੋਈ ਸੀ ਔਰ ਸਾਡਾ ਜਿਹੜਾ ਮਕਸਦ ਹੈ ਇੱਥੇ ਆਉਣ ਦਾ, ਉਹ ਹੈ ਕਿ ਕੰਜ਼ੂਮਰ ਨੂੰ ਜਾਂ ਇਨਵੈਸਟਰ ਨੂੰ ਅਵੇਅਰ ਕਰਨਾ ਕਿ ਆਪਾਂ ਨੂੰ ਇਨਵੈਸਟਮੈਂਟ ਦੇ ਟਾਈਮ ਤੇ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਫਰਾਡ ਦੇ ਬਾਰੇ, ਫਰਾਡ ਨੂੰ ਰੋਕਣ ਦੇ ਵਾਸਤੇ ਹੀ ਇਹ ਜਿਹੜੀ ਕੈਂਪੇਨ ਸਟਾਰਟ ਕੀਤੀ ਹੈ ਸੈਬੀ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ this is a regulator, Ministry of Finance, ਪਰ ਇਹ ਖਰਚਾ ਜਿਹੜਾ ਸਾਰਾ ਇਨਵੈਸਟਰ ਪ੍ਰੋਟੈਕਸ਼ਨ ਫੰਡ ਦੇ ਵਿੱਚੋਂ ਖਰਚਾ ਹੋ ਰਿਹਾ ਹੈ, ਜਿਹਨੂੰ ਆਈਪੀਐਫਟੀ ਕਹਿੰਦੇ ਆ। ਪਰ ਸੈਬੀ ਦਾ ਮੈਂ ਟਰਸਟੀ ਵੀ ਹੈ ਔਰ ਇਨਸੀਡੈਂਟਲੀ ਮੈਂ ਜਿਹੜਾ ਨਾਰਥ ਜ਼ੋਨ ਪੂਰਾ ਦੇਖਦਾ ਔਰ ਲੋਕਾਂ ਨੂੰ ਜਾਣਕਾਰੀ ਦੇਈਦੀ ਹੈ ਕਿ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜਿਸ ਟਾਈਮ ਤੇ ਇਨਵੈਸਟ। ਭਾਜੀ, ਇਹਦੇ ਵਿੱਚ ਨਾ ਮਤਲਬ ਸ਼ੇਅਰ ਮਾਰਕੀਟ ਜੂਆ ਨਹੀਂ ਹੈ। Actually, this is a very good business. ਲੋਕਾਂ ਨੂੰ ਜਾਣਕਾਰੀ ਨਹੀਂ ਹੈ, ਖਾਸ ਕਰਕੇ ਇਧਰ ਆਪਣੇ ਨਾਰਥ ਜ਼ੋਨ ਦੇ ਵਿੱਚ। ਅਗਰ ਤੁਸੀਂ ਵੈਸਟ ਸਾਈਡ ਤੇ ਚਲੇ ਜਾਓ, ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ, ਉੱਥੇ ਲੋਕ ਬਹੁਤ ਜ਼ਿਆਦਾ ਅਵੇਅਰ, ਕਿਉਂਕਿ ਅਸੀਂ ਜਿਹੜੇ ਨਾ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਅਗਲੇ ਕਹਿੰਦੇ ਫਲਾਨਾ ਸ਼ੇਅਰ ਆ ਜੀ, ਬਹੁਤ ਅੱਛਾ ਜੀ, ਇੱਥੇ ਦਸ ਪਰਸੈਂਟ ਮਿਲੇਗਾ ਜੀ। ਉਹ ਪੈਨਸਲ ਦੇ ਨਿਸ਼ਾਨ ਲਾ ਦਿੰਦੇ, ਆਪਾਂ ਉੱਥੇ ਸਾਈਨ ਕਰ ਦਿੰਦੇ ਹਾਂ। ਉਸ ਕੇਸ ਦੇ ਵਿੱਚ ਇਹ ਜੂਆ। ਅਗਰ ਤੁਸੀਂ ਜਿਹੜੇ ਟਿਪਸ ਅਸੀਂ ਦਿੱਤੇ ਹੈ ਉਹਨੂੰ ਫੋਲੋ ਕਰਾਂਗੇ ਤਾਂ it will be very good business. ਦੂਸਰੀ ਚੀਜ਼ ਅਸੀਂ ਕਹਿੰਦੇ ਆ ਕਿ ਜਿਹੜਾ ਅਗਰ ਆਪਾਂ ਇਨਵੈਸਟ ਕਰਨਾ ਹੈ ਤਾਂ ਘੱਟੋ ਘੱਟ ਜਿਹੜਾ ਉਹ ਲੌਂਗ ਟਰਮ ਇਨਵੈਸਟਮੈਂਟ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਅਗਰ ਅਸੀਂ ਮਿਊਚੁਅਲ ਫੰਡ ਦੇ ਵਿੱਚ ਲਗਾਉਂਦੇ ਹਾਂ ਤੇ ਅਸੀਂ ਘੱਟੋ ਘੱਟ ਤਿੰਨ ਸਾਲ ਦਾ ਟਾਈਮ ਦਿੰਦੇ ਹਾਂ ਕਿ ਤਿੰਨ ਸਾਲ ਜਿਹੜਾ ਨਾ ਆਪਾਂ ਦੇਖਣਾ ਹੀ ਨਹੀਂ ਉਹਦੇ ਵੱਲ। ਅਗਰ ਅਸੀਂ ਸਟਾਕ ਮਾਰਕੀਟ ਦੇ ਵਿੱਚ ਜਾਂਦੇ ਹਾਂ ਤੇ ਪੰਜ ਸਾਲ ਦਾ ਟਾਈਮ ਦਿੰਦੇ ਹਾਂ। ਨਾਰਮਲੀ ਕੀ ਹੁੰਦਾ ਹੈ, ਅੱਜ ਇਨਵੈਸਟਰ ਜਿਹੜਾ ਇਨਵੈਸਟ ਕਰਦਾ, ਨੈਕਸਟ ਉਹ ਲੈਪਟਾਪ ਖੋਲ ਕੇ ਬੈਠ ਜਾਂਦਾ ਵੀ ਕਿ- ਕਿੰਨਾ ਵਧਿਆ ਜੀ, ਕਿੰਨਾ ਘਟਿਆ। ਤੇ ਸਾਡੀ ਜਿਹੜੀ ਅਵੇਅਰਨੈਸ ਆ, ਉਹ ਸਾਰੀ ਗਵਰਨਮੈਂਟ ਦਾ ਰਜਿਸਟਰਡ ਬਾਡੀ ਆ ਔਰ ਅਸੀਂ ਪਬਲਿਕ ਨੂੰ ਇਹੀ ਅਵੇਅਰ ਕਰਦੇ ਆ ਕਿ ਆਪਾਂ ਕਿਸੇ ਧੋਖਾਧੜੀ ਦੇ ਵਿੱਚ ਨਹੀਂ ਆਉਣਾ। ਅਗਰ ਆ ਜਾਂਦਾ, ਅਗਰ ਕਿਸੇ ਨਾਲ, ਜਿਵੇਂ ਤੁਸੀਂ ਦੱਸਿਆ, ਫਰਾਡ ਹੁੰਦਾ ਹੈ, ਤਾਂ ਸੈਬੀ ਸੈਬੀ ਦੀ ਵੈਬਸਾਈਟ ਹੈਗੀ ਹੈ, ਉੱਥੇ ਆਪਾਂ ਜਾ ਸਕਦੇ ਹਾਂ। ਐਕਸਚੇਂਜਸ ਦੀ ਵੈਬਸਾਈਟ ਆ, ਇਹਨਾਂ ਨੇ ਆਰਬਿਟ੍ਰੇਸ਼ਨ ਸੈਲਸ ਬਣਾਏ ਹੋਏ ਆ।
ਜਿੱਥੇ ਕਿ ਆਪਾਂ ਕੰਜ਼ਿਊਮਰ ਵੀ ਜਾ ਸਕਦਾ, ਇਨਵੈਸਟਰ ਵੀ ਜਾ ਸਕਦਾ ਔਰ ਨਾਲ ਜਿਹੜੀ ਦੂਸਰੀ ਪਾਰਟੀ ਵੀ ਜਾ ਸਕਦੀ ਹੈ। ਉੱਥੇ ਫਿਰ ਤੁਹਾਨੂੰ ਦੱਸੀਏ, ਸੇਬੀ ਦਾ ਆਫਿਸ ਹੈਗਾ ਚ- ਚੰਡੀਗੜ੍ਹ ਦੇ ਵਿੱਚ ਵੀ ਹੈ, ਲੁਧਿਆਣੇ ਵੀ। ਉਹ ਲਿਸਟ ਮੈਂ ਤੁਹਾਨੂੰ ਦੇ ਸਕਦਾ, ਜਿੱਥੇ ਜਿੱਥੇ ਇਹਨਾਂ ਦੇ ਦਫ਼ਤਰ ਹੈਗੇ ਆ, ਉੱਥੇ ਤੁਸੀਂ ਜਾ ਕੇ ਜਾਣਕਾਰੀ ਲੈ ਸਕਦੇ ਹੋ। ਅਗਰ ਐਜੂਕੇਸ਼ਨ ਲੈਣੀ ਹੈ ਤਾਂ ਇਹਨਾਂ ਦਾ National Institute of Security Market ਹੈ ਬੰਬੇ, ਉਹ ਟ੍ਰੇਨਿੰਗ ਦਿੰਦੀ ਹੈ। ਟ੍ਰੇਨਿੰਗ ਦੇ ਨਾਲ ਤੁਹਾਨੂੰ ਜੌਬ ਓਪਰਚੁਨਿਟੀ ਵੀ ਦਿੰਦੇ ਆ ਕਿ ਅਗਰ ਤੁਸੀਂ ਇਹ ਕੋਰਸ ਪੂਰਾ ਕਰਕੇ ਜਾਓਗੇ ਤੇ ਤੁਹਾਨੂੰ ਜੌਬ ਅਸ਼ੋਰ ਮਿਲੇਗੀ।